ਅੱਜ ਅਸੀਂ ਬਣਾਵਾਂਗੇ ਬਹੁਤ ਜ਼ਿਆਦਾ ਟੇਸਟੀ ਚੱਪਣ ਕੱਦੂ ਦੀ ਸਬਜ਼ੀ। ਚੱਪਣ ਕੱਦੂ ਖਾਣਾ ਵੈਸੇ ਕਿਸੇ ਨੂੰ ਪਸੰਦ ਨਹੀਂ ਹੁੰਦਾ, ਪਰ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਬਿਲਕੁਲ ਨਰਮ ਚੱਪਣ ਕੱਦੂ ਲੈ ਲੈਣੇ ਅਸੀਂ। ਇਹਨਾਂ ਦਾ ਅਸੀਂ ਪਤਲਾ ਪਤਲਾ ਛਿਲਕਾ ਉਤਾਰ ਲਾਂਗੇ ਤੇ ਲੰਬੇ ਪੀਸ ਵਿੱਚ ਕੱਟ ਕਰਕੇ ਧੋ ਲਵਾਂਗੇ ਇਹਨਾਂ ਨੂੰ। ਪੈਨ ਵਿੱਚ ਪਾਵਾਂਗੇ 1 ਚਮਚ ਸਰੋਂ ਦਾ ਤੇਲ। ਇਹਨਾਂ ਨੂੰ 2 ਮਿੰਟ ਲਈ ਅਸੀਂ ਫਰਾਈ ਕਰ ਲਾਂਗੇ। ਜਦੋਂ ਗੋਲਡਨ ਕਲਰ ਆ ਜਾਵੇ, ਇਹਨਾਂ ਨੂੰ ਬਾਹਰ ਕੱਢ ਲੈਣਾ ਅਸੀਂ। ਇਸੇ ਪੈਨ ਵਿੱਚ ਪਾਵਾਂਗੇ 1 ਚਮਚ ਤੇਲ ਦਾ ਹੋਰ ਪਾ ਲਵਾਂਗੇ, ਅੱਧਾ ਚਮਚ ਜੀਰਾ ਪਾਵਾਂਗੇ ਤੇ ਇੱਕ ਪਿਆਜ਼ ਨੂੰ ਬਰੀਕ ਕਟਿੰਗ ਕਰਕੇ ਪਾ ਲੈਣਾ ਹੈ। ਜਦੋਂ ਟਰਾਂਸਪੇਰੈਂਟ ਹੋ ਜਾਵੇ ਪਿਆਜ਼, ਤਾਂ ਇਹਦੇ ਵਿੱਚ ਅਸੀਂ ਅਦਰਕ ਅਤੇ ਲਸਣ ਦਾ ਪੇਸਟ ਅਸੀਂ ਦਰਦਰਾ ਜਿਹਾ ਕੁੱਟ ਕੇ ਪਾ ਲਵਾਂਗੇ। ਇੱਧਰ ਅਸੀਂ ਬੇਸਿਕ ਮਸਾਲੇ ਆਪਣੇ ਲਾਲ ਮਿਰਚ, ਹਲਦੀ ਪਾਊਡਰ, ਕਸ਼ਮੀਰੀ ਲਾਲ ਮਿਰਚ ਤੇ ਗਰਮ ਮਸਾਲਿਆਂ ਨੂੰ ਅਸੀਂ ਪਾਣੀ ਵਿੱਚ ਘੋਲ ਕੇ ਤਿਆਰ ਕਰ ਲਾਂਗੇ ਤੇ 2 ਟਮਾਟਰ, 2 ਤੋਂ 3 ਹਰੀਆਂ ਮਿਰਚਾਂ ਨੂੰ ਬਰੀਕ ਪੀਸ ਕੇ ਪਾ ਲੈਣਾ ਹੈ। ਆਪਣੇ ਸਵਾਦ ਦੇ ਅਨੁਸਾਰ ਇਹਦੇ ਵਿੱਚ ਪਾਵਾਂਗੇ ਲੂਣ ਤੇ 1 ਚਮਚ ਇਹਦੇ ਵਿੱਚ ਬੇਸਣ ਦਾ ਪਾਵਾਂਗੇ। ਬੇਸਣ ਨੂੰ ਅਸੀਂ ਮਸਾਲਿਆਂ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ। ਜਦੋਂ ਮਸਾਲੇ ਤੇਲ ਛੱਡਣਾ ਸ਼ੁਰੂ ਕਰ ਦੇਣ, ਉਸ ਟਾਈਮ ਤੇ ਅਸੀਂ ਜਿਹੜੇ ਘੋਲ ਕੇ ਮਸਾਲੇ ਰੱਖੇ ਸੀ, ਉਹ ਐਡ ਕਰ ਦਾਂਗੇ। 2-3 ਚਮਚ ਪਾਣੀ ਦੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਪਕਾ ਲੈਣਾ ਢੱਕ ਕੇ ਤੇ ਬਾਅਦ ਵਿੱਚ ਇਹਦੇ ਵਿੱਚ ਅਸੀਂ ਚੱਪਣ ਕੱਦੂ ਜਿਹੜੇ ਫਰਾਈ ਕਰਕੇ ਰੱਖੇ ਸੀ, ਉਹ ਐਡ ਕਰ ਦਾਂਗੇ। 4-5 ਮਿੰਟ ਲਈ ਅਸੀਂ ਢੱਕ ਕੇ ਪਕਾ ਲਵਾਂਗੇ। ਸਾਡੀ ਸਬਜ਼ੀ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਤੇ ਉਹ ਲਾਸਟ ਵਿੱਚ ਅਸੀਂ ਇਹਦੇ ਵਿੱਚ ਪਾਵਾਂਗੇ ਅਸੀਂ 3 ਤੋਂ 4 ਚਮਚ ਮਲਾਈ ਦੇ, ਜਿਹੜੀ ਦੁੱਧ ਤੋਂ ਉਤਾਰ ਕੇ ਅਸੀਂ ਮਲਾਈ ਲੈਂਦੇ ਹਾਂ, ਉਹ ਐਡ ਕਰ ਦੇਣੀ ਹੈ ਇਹਦੇ ਵਿੱਚ ਤੇ ਇਹਨੂੰ 2 ਮਿੰਟ ਲਈ ਹੋਰ ਪਕਾ ਲਵਾਂਗੇ। ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਉੱਪਰ ਤੋਂ ਹਰਾ ਧਨੀਆ ਪਾ ਕੇ ਇਹਨੂੰ ਸਰਵ ਕਰ ਲਾਂਗੇ। ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਬਹੁਤ ਤਿਆਰ ਹੋਈ ਹੈ।